ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਇਹ ਆਪਣੇ ਭਰਾ ਕਰਮਜੀਤ ਦਾਤੇਵਾਸ ਦੇ ਜਿੱਤੇ ਹੋਏ ਕਬੂਤਰ। ਸੋ ਬਾਈ ਦਿਖਾਉਣੇ ਤੁਹਾਨੂੰ, ਬਣੇ ਰਹੋ ਅੱਗੇ ਵੀਡੀਓ 'ਚ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਣੇ ਭਰਾ ਕਰਮਜੀਤ ਦਾਤੇਵਾਸ ਦੇ ਜਿਹੜੇ ਕਬੂਤਰ ਜਿੱਤੇ ਹੋਏ ਉਹਨਾਂ ਦਾ ਸ਼ੌਂਕ ਕਰਾਉਣੇ ਆ। ਹਾਂਜੀ ਬਾਈ, ਦੱਸੋ ਜੀ।
ਇਹ ਭਰਾ ਆਪਣਾ ਕਲਾਣੇ ਤੋਂ ਜਿੱਤਿਆ ਸੀਗਾ ਇਸ ਵਾਰ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ, ਤੇ
ਇਹਦੇ ਬਾਰੇ ਦੱਸੋ ਬਾਈ।
ਇਹ ਬਾਈ ਖੜਾਲ ਤੋਂ, ਤੇ ਸਾਰਾ ਦਿਨ ਹੀ ਇਹ ਨਾ ਆਉਣ ਜਾਣੀ ਕਰੀ ਗਿਆ ਤੇ ਜਮਾਂ ਐਂ ਕਰਕੇ ਵੀ ਟਾਈਮ ਸਵੇਰ ਤੋਂ ਲੱਗ ਜਾ ਕਰੇ ਤੇ ਟਾਈਮ ਲੱਗੀ ਰਿਹਾ ਸਾਰਾ ਦਿਨ ਹੀ, ਤੇ ਟਾਈਮ 'ਚ ਜਮਾਂ ਆ ਜਾ ਕਰੇ।
ਖੜਾ। ਠੀਕ ਹੈ ਜੀ।
ਲਾਸਟ ਤੇ ਵੀ ਤਿੰਨ ਤਿੰਨ ਇਹਨੇ ਸਾਂਭੀ ਰੱਖਦੀ, ਚੌਥਾ ਹੀ ਸੀਗਾ ਤੇ ਬਸ ਜਮਾਂ ਹੀ 2 ਮਿੰਟ ਰਹਿੰਦੇ ਫੇਰ ਆ ਗਿਆ।
ਠੀਕ ਹੈ ਬਾਈ। ਠੀਕ ਹੈ ਜੀ। ਤੇ ਇਹ ਬਲੱਡ ਲਾਈਨ ਕਿਹੜੀ ਹੈ ਬਾਈ ਇਹਦੀ?
ਤੇ ਆ ਫਿਰ ਉਹਨਾਂ ਨੇ ਇਹ ਬਈ ਹੈਗਾ ਆਪਣਾ ਇਹਨਾਂ ਚੋਂ ਉਹ ਨੀਗਾ ਗੁਲਜ਼ਾਰ ਕਿਆਂ ਚੋਂ, ਉਹਨਾਂ ਚੋਂ ਕਬੂਤਰ ਸੀਗਾ ਤੇ ਉਹਦਾ ਪੱਠਾ ਬਈ ਇਹ ਗੁਲਜ਼ਾਰ ਵਾਲਿਆਂ ਚੋਂ, ਤੇ ਬਹੁਤ ਵਧੀਆ ਉੱਡਿਆ ਤੇ
ਠੀਕ ਹੈ ਵੀਰੇ। ਠੀਕ ਹੈ ਬਾਈ। ਕਰਾਓ ਬਾਈ ਅੱਖਾਂ, ਕਿਹੜੀਆਂ ਅੱਖਾਂ ਦਾ ਸ਼ੌਂਕ ਕਰਾਓ ਬਾਈ ਇਹਦੇ ਇੱਕ ਤਾਂ।
ਖੱਟੀਆਂ ਦਾ ਬਈ, ਖੱਟੀਆਂ ਦਾ।
ਖੱਟੀਆਂ ਅੱਖਾਂ ਦਾ ਬਹੁਤ ਸੋਹਣਾ ਕਬੂਤਰ ਆ ਬਾਈ। ਤੇ ਦਿਖਾਓ ਬਾਈ ਦੂਜੇ ਆਪਣੇ। ਇਹ ਕਿਹੜੇ ਬਲੱਡ ਲਾਈਨ ਚੋਂ ਆ ਬਾਈ?
ਇਹ ਹੈਗਾ ਆਪਾਂ ਮੁੱਲ ਲਏ ਸੀਗੇ ਕਬੂਤਰ ਤੇ ਉਹਨਾਂ ਦਾ ਪੱਠਾ ਗਾ।
ਠੀਕ ਹੈ ਵੀਰੇ।
ਤੇ ਇਹ ਜਿਹੜੇ ਇਹਨਾਂ ਦੇ ਜਸਵੀਰ ਬਾਲੜ ਕੇ ਉਹਦਾ ਚੇਲਾ ਨਹੀਂ ਉਹ ਜਿਹੜਾ ਇੱਧਰ ਆਪਣੇ, ਉਹਦੇ ਗਾਹਾਂ ਚੇਲਾ ਸੀਗਾ, ਉਹ ਤੋਂ ਲਈ ਸੀ ਮੁੱਲ ਤੇ ਉਹ ਜੋੜੀ ਲਾਈ ਸੀ ਬਈ, ਉਹ ਪਾਸ ਹੋਈ ਤੇ ਉਹਦਾ ਪੱਠਾ ਹੈ।
ਹਾਂਜੀ ਬਾਈ। ਠੀਕ ਹੈ ਬਾਈ। ਕਿਹੜੀਆਂ ਅੱਖਾਂ ਦਾ ਬਾਈ?
ਖੱਟੀਆਂ ਦਾ ਇਹ ਵੀ, ਸਾਰੇ ਖੱਟੀਆਂ ਦੇ।
ਖੱਟੀਆਂ ਅੱਖਾਂ, ਕਾਲੀ ਨੋਕ।
ਹਾਂ,
ਠੀਕ ਹੈ, ਠੀਕ ਹੈ ਜੀ। ਇਹ ਕਿਹੜੇ ਪਿੰਡ ਜਿੱਤਿਆ, ਕਿਹੜੇ ਪਿੰਡ ਸੀ ਬਾਈ?
ਇਹ ਕੋਟੜੇ।
ਕੋਟੜੇ। ਠੀਕ ਹੈ ਜੀ। ਦਿਖਾਓ ਬਾਈ ਦੂਜੇ ਕਬੂਤਰ ਆਪਣੇ। ਇਹ ਕਿਹੜੇ ਕਿਹੜੇ ਪਿੰਡ ਜਿੱਤੇ ਬਾਈ?
ਇਹ ਟੈਬੀ ਬੱਚਾ ਸੀ ਜਮੀ ਚੀਕ ਦਾ, ਇਹ ਛੇਵੀਂ ਸੱਤਵੀਂ ਉਡਾਈ ਉੱਡਿਆ ਸੀਗਾ ਤੇ ਕੁਰਸੀਆਂ ਨਾਲ ਭਰਿਆ ਪਿਆ ਸੀ।
ਠੀਕ ਹੈ ਜੀ।
ਮੈਂ ਕਿਹਾ ਯਾਰ ਇੰਨੇ ਕਬੂਤਰ ਬਾਜ਼ਾਂ 'ਚ ਆਪਾਂ ਕਿੱਥੇ ਲਿਆਏ ਹਨਾ।
ਹਾਂਜੀ ਹਾਂਜੀ ਬਾਈ।
ਇਹ ਤਾਂ ਖੈਰ ਫੇਰ ਵੀ ਉੱਥੇ ਵਾਹਵਾ ਗਏ ਸੀ, ਇੱਥੇ ਡੂੜੀਆਂ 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 ਜਿੱਤਿਆ ਸੀਗਾ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ ਜੀ। ਇਹ ਡੂੜੀਆਂ ਜਿੱਤੇ ਸੀ। ਕਿਹੜੇ ਸਾਲ ਜਿੱਤੇ ਸੀ ਬਾਈ ਇਹ?
ਤੇ ਐਤਕੀ ਉਹ ਐਤਕੀ ਵਾਲੀ ਦਿਖਾ ਰਹੇ ਆਪਾਂ।
ਠੀਕ ਹੈ, ਐਤਕੀ ਵਾਲੀ ਹੈ ਬਾਈ ਕੋਲੇ।
ਹਾਂ, ਤੇ ਇਹ ਆਪਣਾ ਮੋਰਕੇ ਵਾਲਾ ਚੋਂ ਕਬੂਤਰ ਸੀ।
ਠੀਕ ਹੈ। ਕਿਹੜੀਆਂ ਅੱਖਾਂ ਦਾ ਬਾਈ ਇਹ?
ਇਹ ਖੱਟੀਆਂ ਦੀ, ਸਾਰੇ ਖੱਟੀਆਂ ਦੇ ਨੇ ਜਿਹੜੇ ਜਿੱਤੇ ਨੇ।
ਇਹ ਵੀ ਚਿੱਟੀ। ਠੀਕ ਹੈ ਬਾਈ, ਠੀਕ ਹੈ। ਸਾਰੀ ਖੱਟੀਆਂ ਨਹੀਂ ਜਿੱਤਿਆ ਬਾਈ ਦੇ।
ਤੇ ਮੋਰਕੇ ਵਾਲੇ ਚੋਂ ਸੀ, ਉਹਦੀ ਪੱਠੀ ਦਾ
ਠੀਕ ਹੈ ਵੀਰੇ।
ਗਾਹਾਂ ਕਿਸੇ ਕਬੂਤਰ ਨਾਲ ਲਾ ਕੇ ਖੜਾਇਆ।
ਠੀਕ ਹੈ ਬਾਈ। ਠੀਕ ਹੈ ਜੀ। ਦਿਖਾਓ ਬਾਈ ਦੂਜੇ ਵੀ ਆਪਣੇ।
ਸੋ ਦੇਖੋ ਬਾਈ, ਬਾਈ ਦਾ ਬਹੁਤ ਸੋਹਣਾ ਕੰਮ ਕਰਿਆ ਉੱਪਰ ਚਵਾਰੇ 'ਚ ਬਾਈ ਨੇ ਲਾਏ ਹੋਏ ਨੇ ਜਾਲ ਅੱਡ ਤੇ ਬਾਈ ਨੇ ਕੋਠੇ ਦੀ ਗਜਾਏ ਹੋਏ ਨੇ ਸਾਰੇ ਕਬੂਤਰ ਆਪਣੇ।
ਜਿਹੜਾ ਆਹ ਸੀ ਢੈਂਦੀ ਵਾਲਾ ਸੀ ਨਾ, ਉਸੇ ਦਾ ਇਹ ਭਰਾ ਹੈ।
ਹਾਂਜੀ ਬਾਈ। ਠੀਕ ਹੈ ਜੀ।
ਇਹ ਆਪਾਂ ਨੇ ਛੱਡਿਆ ਸੀਗਾ ਤੁਹਾਡੇ ਨਾਲ ਹੀ ਉੱਥੇ ਹਮੀਰਗੜ੍ਹ।
ਹਮੀਰਗੜ੍ਹ, ਹਾਂ ਆਪਾਂ ਨਾਲ ਹੀ ਸੀ ਬਾਈ ਸਾਰੇ ਉੱਥੇ। ਹਾਂਜੀ ਹਾਂਜੀ ਬਾਈ।
ਬਸ ਐਂ ਲਾ ਲਓ ਵੀ ਪਹਿਲੇ ਦਿਨ ਫੜਿਆ ਨਹੀਂ ਗਿਆ ਹੈ ਨਾ, ਵੀ ਸਮਿਆਂ ਨੇ ਦੂਜੇ ਦਿਨ ਲੇਟ ਅੱਧਾ ਜਿਹਾ ਹੋ ਗਿਆ, ਤਾਂ ਕਰਕੇ ਐਂ ਲਾ ਲਓ ਵੀ ਛਾਤਰੀ ਤੋਂ ਲੈ ਕੇ ਉੱਡਣ ਤੋਂ ਸੱਤਵੀਂ ਉਡਾਈ ਬਾਜੀ ਛੱਡਤਾ ਸੀ।
ਹਾਂਜੀ ਹਾਂਜੀ ਬਾਈ। ਠੀਕ ਹੈ ਜੀ। ਹਾਂਜੀ ਬਾਈ। ਠੀਕ ਹੈ ਬਾਈ।
ਸੱਤਵੀਂ ਉਡਾਈ ਬਾਜੀ ਛੱਡਿਆ ਹੋਇਆ ਬੱਚਾ ਨਾ, ਤੇ ਤੁਸੀਂ ਦੇਖ ਲਓ ਫਿਰ ਕਿਵੇਂ ਉੱਡਿਆ, ਸਰਾ ਕਰਾਇਆ ਨਾ।
ਹਾਂਜੀ ਨਾ ਹਾਂ ਬਾਈ, ਬਹੁਤ ਵਧੀਆ ਉੱਡਿਆ ਹੈਗਾ। ਇਹ ਬਲੱਡ ਲਾਈਨ ਕਿਹੜੀ ਹੈ ਬਾਈ?
ਤੇ ਦੂਜੇ ਦਿਨ ਨਾਲੇ ਇਹ ਮੋਰਕੇ ਵਾਲੇ ਦੀ ਉਹ ਪੱਠੀ ਸੀ, ਉਹ ਉਰੋਂ ਟੱਪ ਗਈ ਸੀ ਕਿਹੜਾ ਤਾਂ, ਤੇ ਫਿਰ ਮਸਾਂ ਮਿਲੀ ਹੈ ਤੇ ਉਹਦੇ ਨਾਲ ਕੋਈ ਬੁਲਾਇਆ ਸੀ ਵੀ ਪੱਠਾ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਇਹ ਘਰੋਂ ਉੱਡਦੀ ਹੈ ਸ਼ਾਮ, ਪਹਿਲੇ ਦਿਨ ਹੀ ਉੱਡਦੀ ਹੈ, 3-4 ਜਾਂ ਸ਼ਾਮ ਦਾ ਕਰ ਹੀ ਦਿੰਦੇ ਆ।
ਠੀਕ ਹੈ ਜੀ। ਕਬੂਤਰ ਰਹਿ ਗਿਆ ਜਾਂ ਹੋਰ ਦਿਖਾਉਣੇ ਆ? ਦੱਸੋ ਜੀ ਇਹ ਡਿਟੇਲ।
ਇਹ ਦਰਿਆਪੁਰ ਛੱਡਿਆ ਸੀ ਬਾਈ, ਇਹ ਜਿਹੜਾ ਪਹਿਲਾਂ ਆਪਾਂ ਨੇ ਦਿਖਾਇਆ ਹੈ ਨਾ, ਕੋਟੜੇ ਛੱਡਿਆ ਸੀ, ਜਿੱਤਿਆ ਸੀ, ਉਹਦਾ ਭਰਾ ਹੀ ਹੈ ਇਹ।
ਠੀਕ ਹੈ ਬਾਈ। ਹਾਂਜੀ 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 ਬਾਈ। ਹਾਂਜੀ ਹਾਂਜੀ।
ਬਸ 10, 10:30 ਤੱਕ, 10:30 ਤੋਂ ਵਧਿਆ ਨਹੀਂ ਕਦੇ ਉੱਡਿਆ। ਉਹ ਵੀ ਵੱਡਾ ਹੋ ਗਈ, ਕੋਈ ਪ੍ਰੋਬਲਮ ਇਹੋ ਜਿਹੀ ਹੋ ਗਈ ਸੀ, ਉਹਨੂੰ ਛੱਡੀ ਨਹੀਂ ਸੀਗਾ ਬੱਚੇ ਹੁੰਦੇ ਨੂੰ, ਤੇ ਥੋੜ੍ਹੀਆਂ ਉਡਾਈਆਂ ਹੋਈਆਂ ਸੀਗੀਆਂ ਤੇ ਦਰਿਆਪੁਰ ਕੱਲਾ ਰਹਿ ਗਿਆ ਸੀ, ਕੂਲਰ ਜਿੱਤਿਆ ਬਾਈ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ ਬਾਈ,
ਠੀਕ ਹੈ ਬਾਈ। ਸੋ ਵੀਡੀਓ ਚੰਗੀ ਲੱਗੀ ਹੈ ਕਿ ਸ਼ੇਅਰ ਕਰਿਓ ਤੇ ਦੱਸਿਓ ਬਾਈ ਕਰਮਜੀਤ ਦੇ ਕਬੂਤਰ ਕਿਵੇਂ ਲੱਗੇ। ਠੀਕ ਹੈ ਬਾਈ ਕਰਮਜੀਤ, ਓਕੇ, ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਟਾਈਮ ਦੇਣ ਲਈ।
ਧੰਨਵਾਦ ਬਾਈ, ਧੰਨਵਾਦ ਤੁਹਾਡਾ ਭਰਾ।
ਓਕੇ ਬਾਈ, ਓਕੇ, ਧੰਨਵਾਦ ਜੀ।